ਇਸ ਸਮੇਂ ਆਪਾਂ ਅੱਜ ਦੀ ਆਵਾਜ਼ ਟੀਵੀ, YouTube, ਅੱਜ ਦੀ ਆਵਾਜ਼ ਟੋਰਾਂਟੋ, ਫੇਸਬੁੱਕ, ਸਾਰਾ ਕੁਝ ਆਪਾਂ ਦੇਖ ਰਹੇ ਹਾਂ, ਸੁਣ ਰਹੇ ਹਾਂ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਪ੍ਰੋਗਰਾਮ ਸੁਣ ਰਹੇ ਔਰ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਆਪਾਂ ਅੱਜ ਨਵੇਂ ਵਰਲਡ ਆਰਡਰ ਦੀ ਗੱਲ ਕਰੀਏ ਜਾਂ ਜਿਸ ਤਰ੍ਹਾਂ ਵੈਨਜ਼ੂਏਲਾ ਦੇ ਡਿਕਟੇਟਰ ਜਾਂ ਪ੍ਰੈਜ਼ੀਡੈਂਟ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਉਹ ਤੇ ਉਹਦੀ ਵਾਈਫ ਨੂੰ, ਉਹਦੇ ਤੇ ਡਰੱਗ ਟ੍ਰੈਫਿਕਿੰਗ ਤੇ ਹੋਰ ਬਹੁਤ ਸਾਰੇ ਚਾਰਜਿਸ ਨੇ। ਸੋ ਇਹਨਾਂ ਹਾਲਾਤਾਂ ਵੱਲ ਦੇਖਦੇ ਹੋਇਆ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਸੀ ਕਿ ਉਹ ਜਿਹੜਾ ਅਮਰੀਕਾ ਹੀ ਰਨ ਕਰੇਗਾ ਵੈਨਜ਼ੂਏਲਾ ਨੂੰ ਤੇ ਅਮਰੀਕਾ ਦੀ ਆਇਲ ਕੰਪਨੀਆਂ ਰਨ ਕਰਨਗੀਆਂ ਜਿਹੜੀ ਵੈਨਜ਼ੂਏਲਾ ਦਾ ਆਇਲ ਆ। ਤੁਸੀਂ ਸਾਰੀ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਅ, ਜੇ ਤੁਹਾਡੀ ਇਜਾਜ਼ਤ ਹੋਵੇ ਔਰ ਜ਼ਰੂਰ ਮੈਂ ਚਾਹੂੰਗਾ ਕਹਿਣਾ, ਅੱਜ ਛੇ ਜਨਵਰੀ ਵੀ ਹੈਗੀ ਆ, ਤੁਹਾਨੂੰ ਪਤਾ ਆ।
ਹਾਂਜੀ ਹਾਂਜੀ ਹਾਂਜੀ।
ਖੈਰ ਚਲੋ, ਹਾਂਜੀ। ਸੋ ਸ਼ੁਰੂਆਤ ਜਿਹੜੀ ਤੁਸੀਂ ਕੀਤੀ ਆ, ਮੈਂ ਉਹਦੀ ਤੁਹਾਡੇ ਕੋਈ, ਕਿਉਂਕਿ ਤੁਸੀਂ ਹੋਸਟ ਹੈ। ਸੋ ਜਿਹੜੇ ਮਦੂਰੋ, ਅ, ਆਪਾਂ ਕੋ ਹੋਸਟ ਹੀ ਦੋਨੋਂ, ਮਦੂਰੋ ਸਾਹਿਬ ਜਿਹੜੇ ਲਿਆਂਦੇ ਗਏ ਆ ਅ, ਨਿਊਯਾਰਕ ਦੇ ਕੋਰਟ ਦੇ ਵਿੱਚ ਅੱਜ ਪੇਸ਼ ਹੋਏ ਆ ਉਹ, ਜਾਂ ਮੇਰਾ ਖਿਆਲ ਕੱਲ ਉਹਨਾਂ ਨੇ ਕਿਹਾ ਵੀ ਮੈਂ ਇੱਕ ਬੜਾ ਡੀਸੈਂਟ ਬੰਦਾ ਆ ਤੇ ਮੈਂ ਪ੍ਰੈਜ਼ੀਡੈਂਟ ਆ ਵੈਨੇਜ਼ੁਏਲਾ ਦਾ।
ਹੂੰ ਹੂੰ
ਆ ਉਹਦੇ ਤੇ ਮੁਤਲਕ ਤੁਸੀਂ ਗੱਲ ਕੀਤੀ ਆ ਜਿਹੜੀ ਵਰਲਡ ਦੀ ਪੋਲਿਟਿਕਸ ਦੀ, ਉਹ ਅਸੀਂ ਪਹਿਲਾਂ ਇਸ ਬੰਦੇ ਦਾ ਪਿਛੋਕੜ ਦੇਖੀਏ। ਕੱਲ ਪੋਲਿਟਿਕਸ ਪੰਜਾਬ 'ਚ ਵੀ ਅਸੀਂ ਗੱਲ ਕੀਤੀ ਸੀ। ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਅੱਜ ਦੀ ਆਵਾਜ਼ ਟੋਰਾਂਟੋ ਡਾਟ ਕਾਮ, ਅੱਜ ਸੌਰੀ, ਅੱਜ ਦੀ ਆਵਾਜ਼ ਟੋਰਾਂਟੋ ਜਿਹੜਾ YouTube ਦਾ ਚੈਨਲ ਆ, ਕਿਉਂਕਿ ਪਿਛਲਾ ਜਿਹੜਾ ਸਾਡਾ ਚੈਨਲ ਉਹ ਬੜਾ ਮਖ- ਅਹ ਮਕਬੂਲ ਹੋਇਆ ਸੀ।
ਜੀ ਜੀ
ਦੋ ਵੀਕਾਂ ਦੇ ਵਿੱਚ ਪੰਜ ਹਜ਼ਾਰ ਸਾਡੀ ਸਬਸਕ੍ਰਾਈਬਰਸ ਹੋ ਗਏ ਸੀ, ਪਰ ਉਹ ਨਾਲ ਹੀ ਨਾਲ ਅਸੀਂ ਉਹੀ ਪ੍ਰੋਗਰਾਮ ਸੀ ਜੇ ਐਮ ਆਰ ਤੇਰਾਂ ਸੌ ਵੀਹ ਤੇ ਵੀ ਚਲਾਉਂਦੇ ਸੀ, ਪਰ ਉਹ ਸਾਡਾ ਚੈਨਲ ਉਡਾਇਆ ਗਿਆ। ਪਰ ਉਸ ਤੋਂ ਬਾਅਦ ਅਸੀਂ ਇਹਨੂੰ ਅ, ਅੱਜ ਦੀ ਆਵਾਜ਼ ਟੋਰਾਂਟੋ ਕੀਤਾ, ਜਿਹੜਾ ਅ, ਭਾਜੀ ਸੁਖਦੇਵ ਹੋਣੀ ਮੈਨੂੰ ਜੇ ਮੈਂ ਗਲਤ ਹੋਵਾਂ ਮੈਨੂੰ ਸਹੀ ਕਰ ਸਕਦੇ ਆ। ਜਿਹੜਾ ਆਪਣਾ ਭਾਜੀ ਅ, ਸ- ਜਿਹੜੀ ਵੈਬਸਾਈਟ ਹੈ ਉਹਦਾ ਨਾਂ ਤੇ ਦੋ ਦੋ ਇੱਕ ਮਿੰਟ ਤੁਸੀਂ ਕਲੈਰੀਫਾਈ।
ਉਹਦਾ ਨਾਂ ਜੀ ਅੱਜ ਦੀ ਆਵਾਜ਼ ਟੀਵੀ ਡਾਟ ਕਾਮ ਆ ਤੇ ਆਈ ਪੀ ਟੀ ਵੀ ਤੇ ਆਪਣਾ ਅੱਜ ਦੀ ਆਵਾਜ਼ ਟੀਵੀ ਆ ਰਿਹਾ ਤੇ YouTube ਅੱਜ ਦੀ ਆਵਾਜ਼ ਟੋਰਾਂਟੋ ਤੇ ਫੇਸਬੁੱਕ ਅੱਜ ਦੀ ਆਵਾਜ਼ ਟੋਰਾਂਟੋ ਆ। ਤੇ ਇਸ ਤਰ੍ਹਾਂ ਅਸੀਂ ਸਾਰੇ ਜਿਹੜੇ ਪਲੈਟਫਾਰਮ ਤੇ ਆ ਰਹੇ ਹਾਂ। ਸੋ ਤੇਰਾਂ ਸੌ ਵੀਹ ਐਮ ਤੇ ਆਪਾਂ ਇਸ ਸਮੇਂ ਨਹੀਂ ਆ ਰਹੇ। ਸੋ ਸਾਡੇ ਸਾਰੇ ਦਰਸ਼ਕ ਸਰੋਤੇ ਟੋਰਾਂਟੋ ਦੇ ਵਿੱਚ ਵੀ ਨੇ, ਆਪਾਂ ਸਾਰੇ ਇੱਥੋਂ ਇੱਕ ਟੋਰਾਂਟੋ ਬੇਸ 'ਤੇ ਆਪਣਾ ਪ੍ਰੋਗਰਾਮ ਹੁੰਦਾ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਹੱਕ, ਸੱਚ, ਇਨਸਾਫ, ਆਜ਼ਾਦੀ ਦੀ ਗੱਲ, ਆਪਣੇ ਕੌਮ ਦੇ ਮੁੱਦਿਆਂ ਦੀ ਗੱਲਬਾਤ ਕਰਦੇ ਰਹੀਏ। ਸੋ ਜਿਹੜੀ ਇੰਟਰਨੈਸ਼ਨਲ ਲੈਵਲ 'ਤੇ ਪੋਲੀਟਿਕਸ ਆ, ਜੀਓ ਪੋਲੀਟਿਕਸ ਆ, ਸਾਊਥ ਏਸ਼ੀਆ 'ਚ ਕੀ ਹੋਏਗਾ, ਸਾਡੇ ਨਾਲ ਕੀ ਹੋਏਗਾ, ਤੁਹਾਡੇ ਨਾਲ ਕੀ ਹੋਏਗਾ, ਖਾਲਿਸਤਾਨ ਦਾ ਕੀ ਬਣੇਗਾ, ਬਹੁਤ ਮੁੱਦੇ ਨੇ ਜਿਹੜੇ ਕਿ ਸਾਡੀ ਕੋਸ਼ਿਸ਼ ਹੁੰਦੀ ਵਿਚਾਰ ਨੂੰ। ਹੋਰ ਵੀ ਜਿਹੜੇ ਪਲੈਟਫਾਰਮ ਨੇ ਉਹਨਾਂ 'ਤੇ ਵੀ ਤੁਸੀਂ ਆਪਾਂ ਗੱਲਬਾਤ ਕਰਦੇ ਰਹੇ। ਤੁਸੀਂ ਵੀ ਖਾਸ ਕਰਕੇ ਪੋਲੀਟਿਕਸ ਦੀ ਪੰਜਾਬ ਦੀ ਗੱਲ ਕੀਤੀ ਆ, ਜਾਂ ਜਿੰਨੇ ਵੀ ਹੋਰ ਪੰਥਕ ਖਾਲਿਸਤਾਨ ਦੀ ਗੱਲ ਕਰਨ ਵਾਲਾ ਮੀਡੀਆ ਆ, ਟੀ ਵੀ ਏਟੀ ਫੋਰ ਆ, ਯੂ ਐਸ ਐਮ ਐਸ, ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਬੇਸ਼ੱਕ ਸਤਲੁਜ ਟੀ ਵੀ। ਹਾਂਜੀ, ਅੱਜ ਜਿਹੜੇ ਹਾਲਾਤ ਬੜੇ ਤੇਜ਼ੀ ਨਾਲ ਚੇਂਜ ਹੋ ਰਹੇ ਨੇ, ਇਹਨਾਂ ਬਦਲਦੇ ਹੋਏ ਹਾਲਾਤਾਂ ਦੀ ਆਪਾਂ ਵੈਨਜ਼ੂਏਲਾ ਦੀ ਗੱਲ ਵੀ ਕਰਨੀ ਹੈ। ਛੇ ਜਨਵਰੀ ਦਾ ਜਿਹੜਾ ਦਿਨ ਆ, ਉਹ ਦਿਨ ਸਿੱਖ ਇਤਿਹਾਸ ਦੇ ਵਿੱਚ ਭਾਈ ਸਤਵੰਤ ਸਿੰਘ ਕੇਹਰ ਸਿੰਘ ਦੀ ਸ਼ਹਾਦਤ ਦਾ ਦਿਨ ਹੈ, ਕਿਉਂਕਿ ਜਦੋਂ ਅਸੀਂ ਆਪਣੇ ਇਤਿਹਾਸ ਵੱਲ ਨਿਗਾਹ ਮਾਰਦੇ ਹਾਂ, ਆਪਣੇ ਪੰਥ ਪੰਜਾਬ ਦੀ ਗੱਲਬਾਤ ਕਰਦੇ ਹਾਂ, ਤੇ ਸਾਨੂੰ ਫਿਰ ਵਰਲਡ ਦੀ ਪੋਲਿਟਿਕਸ, ਖਾਸ ਕਰਕੇ ਅਮਰੀਕਾ ਦਾ ਜਿਹੜਾ ਪ੍ਰੈਜ਼ੀਡੈਂਟ ਟਰੰਪ ਦੇ ਆਉਣ ਤੋਂ ਬਾਅਦ ਕਿੱਡੀ ਵੱਡੀ ਤਬਦੀਲੀ, ਅਜੇ ਇੱਕ ਸਾਲ ਵੀਹ ਜਨਵਰੀ ਨੂੰ ਇਸ ਸਾਲ ਪ੍ਰੈਜ਼ੀਡੈਂਟ ਟਰੰਪ ਨੂੰ ਅਹੁਦਾ ਸੰਭਾਲਿਆ ਨੂੰ ਹੋਣਾ। ਹਾਂਜੀ ਸਰਦਾਰ ਭੁਪਿੰਦਰ ਸਿੰਘ।
ਇੱਕ ਤੇ ਅਸੀਂ ਜ਼ਰੂਰ ਇਹ ਬੇਨਤੀ ਕਰਾਂਗੇ, ਸਰੋਤੇ ਬਹੁਤ ਫੋਨ ਕਰਦੇ ਜਿਹੜੇ ਇੰਟਰਨੈਸ਼ਨਲ ਸਰੋਤੇ ਆ, ਜਿਹੜੇ ਸਾਡੇ ਕੈਨੇਡਾ ਤੋਂ ਬਾਹਰ ਸਰੋਤੇ ਆ, ਅਸੀਂ ਤੁਹਾਡੇ ਤੱਕ ਪਹੁੰਚ ਬਣਾਉਣ ਦਾ ਔਰ ਜਿਹੜਾ ਭਾਰਤੀ ਕਬਜ਼ੇ ਅਧੀਨ ਪੰਜਾਬ ਆ, ਜਿੱਥੇ ਤੁਸੀਂ ਵੀ ਪੀ ਐਨ ਲਾ ਕੇ ਪ੍ਰੋਗਰਾਮ ਸੁਣਦੇ ਹੋ, ਮੈਂ ਕਈ ਸਰੋਤਿਆਂ ਨੂੰ ਜਾਣਦਾ ਜਿਹੜੇ ਵੀ ਪੀ ਐਨ ਲਾ ਕੇ ਪ੍ਰੋਗਰਾਮ ਸੁਣਦੇ ਆ।
ਜੀ ਜੀ ਜੀ
ਅਸੀਂ ਉਹਨਾਂ ਭਰਾਵਾਂ ਨੂੰ ਇਹ ਕਵਾਂਗੇ ਕਿ ਤੁਸੀਂ ਜ਼ਰੂਰ ਮਾਰਕ ਕਰੋ YouTube ਦੇ ਉੱਪਰ, ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਦੇਖੋ ਜੇ ਤੁਸੀਂ ਸੋਚਦੇ ਆ ਵੀ ਪ੍ਰੋਗਰਾਮ ਦਾ ਕੰਟੈਂਟ ਜਿਹੜਾ ਆ ਉਹ ਵਧੀਆ ਆ ਔਰ ਤੁਸੀਂ ਤੁਹਾਡੇ ਦਿਲਾਂ ਦੀ ਜਿਹੜੀ ਮੰਗ ਆ ਖਾਲਿਸਤਾਨ ਦੀ ਉਹਦੇ ਨਾਲ ਜੁੜਿਆ ਆ, ਖਾਲਸਾ ਪੰਥ ਦੀ ਆਜ਼ਾਦੀ ਦੀ ਮੰਗ ਨਾਲ ਜੁੜਿਆ ਆ, ਤੇ ਤੁਸੀਂ ਜ਼ਰੂਰ ਇਹਨੂੰ ਸਬਸਕ੍ਰਾਈਬ ਕਰੋ, ਇਹਨੂੰ ਸ਼ੇਅਰ ਕਰੋ, ਕਿਉਂਕਿ ਇਹੀ ਬਹੁਤ ਵੱਡੀ ਤੁਹਾਡੀ ਯੋਗਦਾਨ ਹੋਏਗਾ ਸਿੱਖ ਸੰਘਰਸ਼ ਦੇ, ਸਿੱਖ ਆਜ਼ਾਦੀ ਦੇ ਸੰਘਰਸ਼ ਵਿੱਚ। ਇਹਦੇ ਉੱਤੇ ਤੁਸੀਂ ਇੱਕ ਐਪ ਵੀ ਆ ਮੈਨੂੰ ਲੱਗਦਾ ਸੁਖਦੇਵ ਭਾਜੀ, ਉਹ 'ਤੇ ਵੀ ਅਸੀਂ ਅਸੀਂ ਜ਼ਰੂਰ ਇਹ ਗੱਲ ਕਹਿਣਾ ਚਾਹੁੰਦੇ ਹਾਂ ਪ੍ਰੋਗਰਾਮ।
ਹਾਂਜੀ, ਐਪ ਸਾਡਾ ਜਿਹੜਾ ਐਂਡਰੋਇਡ 'ਤੇ ਹੈਗਾ ਅਤੇ ਜਿਹੜਾ ਬੜੀ ਛੇਤੀ ਸਾਡਾ ਜਿਹੜਾ ਐਪ ਆ ਉਹ ਜਿਹੜਾ ਖਾਸ ਕਰਕੇ ਜਿਹੜਾ ਆਈਫੋਨ ਹੈ, ਹਾਂਜੀ, ਐਪਲ ਦੇ 'ਤੇ ਆ ਜਾਣਾ। ਸੋ ਐਂਡਰੋਇਡ ਦਾ ਐਪ ਹੈ, ਅੱਜ ਦੀ ਆਵਾਜ਼ ਟੀ ਵੀ ਤੋਂ ਵੀ ਦੇਖ ਸਕਦੇ ਆ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਹਾਂਜੀ, ਮਾਫ ਕਰਨਾ, ਮੈਂ ਤਾਂ ਇਹ ਗੱਲ ਕਰ ਰਿਹਾ ਸੀ ਕਿ ਇਹ ਕਿਉਂਕਿ ਬਹੁਤ ਵੀਰਾਂ ਦੇ ਇਹ ਸੰਦੇਸ਼ ਸੀਗੇ ਵੀ ਭਾਈ ਸਾਹਿਬ ਤੁਸੀਂ ਹੁਣ ਗੱਲ ਨਹੀਂ ਕਰ ਰਹੇ। ਸੋ ਜਿਹੜੇ ਅੱਜ ਦੀ ਆਵਾਜ਼ ਵਾਲੇ ਚੈਨਲ ਦੀ ਵੀ ਵੀਰ ਜਿਹੜੇ ਸੁਣਦੇ ਆ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਜਿਹੜੇ ਵੀਰ ਵੀ ਤੁਸੀਂ ਸੁਣਦੇ ਉਹਨਾਂ ਨਾਲ ਗੱਲ ਕਰੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਆਉਣਾ, ਇਹ ਬੜਾ ਜ਼ਰੂਰੀ ਆ ਇਸ ਗੱਲ ਨੂੰ ਸਮਝਣਾ ਜਿਹੜੀ ਅੱਜ ਨਵੀਂ ਹੋਈ ਆ ਗੱਲ, ਕਿਉਂਕਿ ਜਿਹੜਾ ਆਖਰੀ ਡੈਲੀਗੇਸ਼ਨ ਮਡੂਰੋ ਸਾਹਿਬ ਨੂੰ ਮਿਲਿਆ ਸੀ ਉਹ ਚਾਈਨਾ ਦਾ ਡੈਲੀਗੇਸ਼ਨ ਸੀ, ਔਰ ਚਾਈਨਾ ਦਾ ਡੈਲੀਗੇਸ਼ਨ ਜਿਹੜਾ ਆ ਉਸ ਵੇਲੇ ਉੱਥੇ ਸੀਗਾ ਜਦੋਂ ਉਹਨੂੰ ਕਿਡਨੈਪ ਕੀਤਾ ਗਿਆ।
ਹਾਂ ਹਾਂ
ਸੋ ਇਹ ਬੰਦੇ ਦੀ ਅਸੀਂ ਪਿਛੋਕੜ ਬਾਰੇ ਜਾਣਨਾ ਬਹੁਤ ਜ਼ਰੂਰੀ ਹੁੰਦਾ। ਕਿਸੇ ਵੀ ਪੱਤਰਕਾਰ ਦਾ ਓਨਾ ਚਿਰ ਤੱਕ ਸਹੀ ਫਰਜ਼ ਨਹੀਂ ਅਦਾ ਹੁੰਦਾ ਜਿੰਨਾ ਚਿਰ ਉਹ ਮਿਹਨਤ ਕਰਕੇ ਆਪਣੀ ਸੋਰਸ ਨੂੰ ਡਿਫਾਈਨ ਨਹੀਂ ਕਰ ਪਾਉਂਦਾ। ਸਾਨੂੰ ਜਿੰਨਾ ਕੁ ਪਤਾ ਲੱਗਾ ਆ, ਮਦੂਰੋ ਸਾਹਿਬ ਬੱਸ ਚਲਾਉਂਦੇ ਹੁੰਦੇ ਸੀ, ਇਹ ਬੱਸ ਡਰਾਈਵਰ ਸਨ, ਉਸ ਤੋਂ ਇਹ ਯੂਨੀਅਨਾਈਜ਼ ਹੋਏ ਤੇ ਫਿਰ ਇਹ ਜਿਹੜੇ ਆ ਉਹ ਫੋਰਨ ਮਿਨਿਸਟਰ ਬਣ ਗਏ। ਫਿਰ ਇਹ ਜਿਹੜਾ ਸ਼ਾਵੇਜ਼ ਸੀਗਾ ਉਹਦਾ ਡੈਪਟੀ ਵੀ ਰਹੇ ਆ ਤੇ ਫਿਰ ਇਹ ਜਿਹੜੇ ਆ ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਬਣ ਗਏ।
ਔਰ ਇਹ ਇੱਕ ਬੜੀ ਵੱਡੀ ਗੱਲ ਆ ਕਿ ਇੱਕ ਬੱਸ ਡਰਾਈਵਰ ਦੇ ਐਸੈਟ ਸੱਤ ਸੌ ਮਿਲੀਅਨ ਡਾਲਰ ਜਿਹੜੇ ਦੋ ਦਿਨਾਂ 'ਚ ਪਤਾ ਲੱਗੇ ਆ। ਸੋ ਇਹ ਕਿਸ ਤਰ੍ਹਾਂ ਦੇ ਨਾਲ ਹੋ ਗਏ? ਔਰ ਜਨੈਰਿਕ ਤੌਰ ਦੇ ਉੱਤੇ ਕਮਿਊਨਿਜ਼ਮ ਨੂੰ ਅਪਣਾਇਆ ਇਹਨਾਂ ਨੇ। ਜਨੈਰਿਕ ਤੌਰ ਤੇ ਹੁੰਦਾ ਵੀ ਨਾਂ ਦੇ ਤੌਰ ਤੇ ਵੀ ਜਨੈਰਿਕ ਕਿਸੇ ਚੀਜ਼ ਦਾ ਨਾਂ ਕੀ ਆ, ਪਰ ਇਨ ਜਿਹੜਾ ਐਸੈਂਸ ਆ, ਉਹ ਜਿਹੜਾ ਕਮਿਊਨਿਜ਼ਮ ਫੇਲ ਹੋ ਚੁੱਕਾ ਆ, ਜਿਹੜਾ ਚਾਈਨਾ ਦੇ ਵਿੱਚ ਤੇ ਸੋਵੀਅਤ ਰਸ਼ੀਆ ਦੇ ਵਿੱਚ, ਉਹਨੂੰ ਉਹਦਾ ਨਾਰਾ ਦੇ ਕੇ ਇਹਨਾਂ ਨੇ ਪਚਾਨਵੇਂ ਪਰਸੈਂਟ ਜਿਹੜੀ ਗਰੀਬੀ ਉੱਥੇ ਵਧਾਈ। ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਗਲਤੀ ਇਹ ਸੀ ਵੀ ਜਿਹੜਾ ਪਹਾੜ ਦੇ ਦੂਜੇ ਪਾਸਿਓਂ ਤੇਲ ਨਿਕਲਦਾ, ਉਹਨੂੰ ਸਾਫ਼ ਕਰਨ ਦੇ ਲਈ ਇੱਕ ਪਾਈਪਲਾਈਨ ਜਿਹੜੀ ਦੂਰ ਤੱਕ ਵਿਛਾਈ ਜਾਂਦੀ ਆ, ਉਹ ਬੜਾ ਮਹਿੰਗਾ ਕੰਮ ਹੁੰਦਾ। ਇਹਨਾਂ ਨੇ ਸਾਰਾ ਕੁਝ ਹੀ ਨੈਸ਼ਨਲਾਈਜ਼ ਕਰ ਦਿੱਤਾ। ਜਾਣੀ ਕਿ ਹੁਣ ਜੇ ਤੁਸੀਂ ਬੱਸ ਕੰਡਕਟਰ ਨੂੰ ਤੇਲ ਵਾਲੀ ਕੰਪਨੀ 'ਚ ਲਾ ਦੋਗੇ ਤੇ ਜਾਂ ਤਾਂ ਉਹ ਪੰਜ ਛੇ ਸਾਲ ਕਿਤੇ ਟ੍ਰੇਨਿੰਗ ਲੈ ਕੇ ਆਵੇ ਤੇ ਉਹ ਕਿਸ ਤਰੀਕੇ ਦੇ ਨਾਲ ਉਹਨੂੰ ਹੈਂਡਲ ਕਰ ਸਕਦਾ ਹੈ। ਸੋ ਇਹਨਾਂ ਨੇ ਇਹੋ ਜਿਹੇ ਇੰਪੋਰਟੈਂਟ ਅਹੁਦਿਆਂ ਦੇ ਉੱਤੇ ਜਿਹੜੇ ਇਕਨੋਮਿਕਸ ਦੇ ਆ, ਉਹਦੇ ਵਿੱਚ ਆਪਣੇ ਲੋਇਲਿਸਟ ਫਿੱਟ ਕਰਨੇ ਸ਼ੁਰੂ ਕਰਤੇ, ਜਿੱਦਾਂ ਆਮ ਤੌਰ ਤੇ ਗਰੀਬ ਥਰਡ ਵਰਲਡ ਮੁਲਕਾਂ ਦੇ ਵਿੱਚ ਹੁੰਦਾ ਹੀ ਆ ਵੀ ਇਹ ਮੋਦੀ ਦਾ ਫਲਾਨਾ ਆ, ਇਹਨੂੰ ਉੱਥੇ ਫਿੱਟ ਕਰ ਦਿਓ, ਇਹ ਗੁਰਦਾ ਆਪਣਾ ਗੁਜਰਾਤ ਵਿੱਚ ਅਮਿਤ ਸ਼ਾਹ ਵਧੀਆ ਸੀ, ਇਹਨੂੰ ਹੋਮ ਮਿਨਿਸਟਰ ਬਣਾ ਦਿਓ। ਸੋ ਇਹ ਚੀਜ਼ ਨੂੰ ਤੁਸੀਂ ਸਮਝਣਾ ਆ ਵੀ ਜਦੋਂ ਕਿਸੇ ਬੰਦੇ ਦੀ, ਸੁਖਦੇਵ ਭਾਜੀ, ਕੁਆਲੀਫਿਕੇਸ਼ਨ ਨਹੀਂ ਹੁੰਦੀ ਔਰ ਉਹਨੂੰ ਉੱਥੇ ਫਿੱਟ ਕਰ ਦਿੱਤਾ ਜਾਂਦਾ ਤੇ ਉਹ ਉਹ ਮੁਲਕ ਦੀ ਇਕਨੋਮੀ, ਇਹ ਹਾਲ ਹੋਇਆ ਵੀ ਤਕਰੀਬਨ ਤਿੰਨ ਕਰੋੜ ਦੀ ਆਬਾਦੀ ਹੈ, ਜੇ ਮੈਂ ਗਲਤ ਨਾ ਹੋਵਾਂ, ਤੇ ਪੰਜਾਹ ਲੱਖ ਬੰਦਾ ਜਿਹੜਾ ਆ ਉਹ ਰਿਫਿਊਜੀ ਬਣਿਆ ਜਾਂ ਉੱਥੋਂ ਮਾਈਗ੍ਰੇਟ ਕੀਤਾ।
ਹਾਂਜੀ
ਜਿਹੜੀ ਪਚਾਨਵੇਂ ਪਰਸੈਂਟ ਮੈਂ ਦੱਸਿਆ ਪਾਵਰਟੀ ਵਧੀ, ਔਰ ਜਿਹੜੀ ਮਾਲ ਨਿਊਟ੍ਰੀਸ਼ਨ ਇਹ ਹੋਇਆ ਵੀ ਐਵਰੇਜ ਪੋਪੂਲੇਸ਼ਨ ਦਾ ਅੱਠ ਕਿਲੋ ਭਾਰ ਘਟਿਆ, ਜਿਹੜੀ ਇਨਫਲੇਸ਼ਨ ਵਧੀ ਬਹੁਤ ਜ਼ਿਆਦੀ। ਔਰ ਇਸ ਬੰਦੇ ਦੀ ਇੱਕ ਜਿੱਦ ਕਿ ਜੇ ਮੈਂ ਟ੍ਰੇਡ ਕਰਨਾ ਤੇ ਚੀਨ ਤੇ ਰੂਸ ਤੇ ਇਰਾਨ ਨਾਲ ਹੀ ਕਰਨਾ। ਔਰ ਤੁਹਾਨੂੰ ਪਤਾ ਵੀ ਹੈ ਵੀ ਲਾਸਟ ਜਿਹੜਾ ਉੱਥੇ ਮੌਜੂਦ ਸੀ ਜਿਹੜਾ ਡੈਲੀਗੇਸ਼ਨ, ਉਹ ਚੀਨ ਦਾ ਸੀਗਾ। ਸੋ ਇਹਨਾਂ ਬਦਲਦੀ ਇਸ ਗੱਲ ਨੂੰ ਜੇ ਆਪਾਂ ਇੱਕ ਬੰਦੇ ਦੀ ਜ਼ਾਤੀ ਦੇਖ ਲਈਏ ਤੇ ਉਹਦੀ ਪਾਲਿਸੀ ਤੁਸੀਂ ਦੇਖ ਸਕਦੇ ਆ ਵੀ ਸੱਤ ਸੌ ਮਿਲੀਅਨ ਡਾਲਰ, ਹੁਣ ਜੇ ਕੋਈ ਦੁਨੀਆ ਦਾ ਮੁਲਕ ਇਹ ਕਹੇ ਵੀ ਤੂੰ ਪ੍ਰੂਵ ਕਰ ਕੀਤਾ ਕਿੱਦਾਂ, ਤੋ ਜਿਹੜਾ ਸਵਿਸ ਬੈਂਕ ਨੇ ਵੀ ਕੱਲ ਸਵਿਟਜ਼ਰਲੈਂਡ ਵਿੱਚ ਕਿਹਾ ਵੀ ਅਸੀਂ ਇੱਥੇ ਪੈਸੇ ਕਿਸੇ ਨੂੰ ਕਢਾਉਣ ਨਹੀਂ ਦਿਆਂਗੇ। ਔਰ ਜਿਸ ਤਰ੍ਹਾਂ ਦੇ ਨਾਲ ਇਹ ਪੈਸਿਆਂ ਨੂੰ ਉਹਦਿਆਂ ਨੂੰ ਮੇਰਾ ਖਿਆਲ ਘੱਟ ਹੀ ਚਾਂਸ ਆ ਕੋਈ ਹੱਥ ਲਾਵੇ। ਉਹ ਇਹ ਦਾਅਰਾ ਦੇ ਸਕਦਾ ਵੀ ਮੈਂ ਤਾਂ ਜੀ ਕੈਪੀਟਲਿਸਟ ਆ, ਮੈਂ ਲੋਕਾਂ ਨੂੰ ਮੂਰਖ ਬਣਾ ਕੇ ਪੈਸੇ ਬਣਾ ਲਏ, ਤੋ ਇਹ ਮੇਰਾ ਨਹੀਂ ਕਸੂਰ, ਲੋਕਾਂ ਦਾ ਕਸੂਰ ਹੋਊਗਾ।
ਹੂੰ ਹੂੰ
ਪਰ ਅਸੀਂ ਸਵਾਲ ਇਹ ਪੈਦਾ ਕਰ ਇੱਥੇ ਹੁੰਦਾ ਵੀ ਜੇ ਵੀਹ ਪਰਸੈਂਟ ਜਾਂ ਦਸ ਪਰਸੈਂਟ ਵੀ ਲੋਕਾਂ ਦੇ ਨਾਲ ਕੋਈ ਇਕਨੋਮਿਕਸ ਦਾ ਫਰੂਟ ਇਹਨਾਂ ਨੇ ਦਿੱਤਾ ਹੁੰਦਾ ਜਾਂ ਇਨੋਵੇਟਿਵ ਹੁੰਦੇ ਵੀ ਜੇ ਨਹੀਂ ਨੈਸ਼ਨਲਾਈਜੇਸ਼ਨ ਨਾਲ ਕੰਮ ਚੱਲਦਾ, ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪ੍ਰਾਈਵੇਟਾਈਜੇਸ਼ਨ ਨੂੰ ਉਹਦੇ 'ਚ ਇੰਟਰੋਡਿਊਸ ਕਰੋ ਤੇ ਤਾਂ ਕਿ ਕੋਈ ਨਾ ਕੋਈ ਬੰਦਾ ਲੜਾਈ ਲਈ ਤਾਂ ਖੜਾ ਹੋਵੇ ਨਾ, ਜਦੋਂ ਤੁਹਾਨੂੰ ਉਹ ਅਗਲੇ ਬਾਹਰੋਂ ਮਾਰਨ ਆਉਣ।
ਹਾਂਜੀ ਹਾਂਜੀ
ਸੋ ਇਹ ਇੱਕ ਇੰਪੀਰੀਅਲ, ਇਹਨੂੰ ਮੈਂ ਲੁਕਾਊਂਗਾ ਨਹੀਂ ਕਿਉਂਕਿ ਦੇਖੋ ਪੱਤਰਕਾਰ ਦੇ ਤੌਰ ਤੇ ਉੱਪਰ ਸਾਨੂੰ ਵੀ ਕੋਈ ਨਾ ਕੋਈ ਇਮਾਨਦਾਰੀ ਰੱਖਣੀ ਚਾਹੀਦੀ। It is a imperial ਵੇ ਆਫ ਡੂਇੰਗ ਥਿੰਗਸ ਜਾਂ ਇੱਕ ਇੰਪੀਰੀਅਲ ਤਰੀਕਾ ਆ। ਪਰ ਉਹਦੇ ਵਿੱਚ ਇੱਕ ਗੱਲ ਯਾਦ ਰੱਖੋ, ਜਦੋਂ ਲੋਕਲ ਲੋਕਾਂ ਨੂੰ ਤੁਸੀਂ ਧੱਕਾ ਕਰਦੇ ਆ ਤਾਂ ਫਿਰ ਤੁਹਾਨੂੰ ਜਦੋਂ ਅਗਲਾ ਬਾਹਰਲਾ ਆ ਕੇ ਚੱਕ ਲੈ ਜਾਂਦਾ ਤਾਂ ਤੁਹਾਡੀ ਫਿਰ ਕੋਈ ਸਟੈਂਡ ਨਹੀਂ ਉੱਥੇ ਲਿਆ ਜਾਂਦਾ। ਸੋ ਜਿਹੜੀ ਤੁਸੀਂ ਇੰਟਰਨੈਸ਼ਨਲ ਪੋਲਿਟਿਕ ਦੀ ਗੱਲ ਕੀਤੀ, ਉਹਦੇ ਵਿੱਚ ਮੈਨੂੰ ਇਦਾਂ ਲੱਗਦਾ ਵੀ ਵੀ ਜਿਹੜਾ ਸਫੀਅਰਸ ਆਫ ਇਨਫਲੂਐਂਸ ਆ, ਜਿਹਦੇ ਵਿੱਚ ਇਹ ਵੰਡ ਲਿਆ ਗਿਆ ਏਰੀਆ, ਕਿਉਂਕਿ ਪਿੱਛੇ ਜੇ ਤੁਹਾਨੂੰ ਸੁਣਿਆ ਹੋਣਾ ਚੀਨ ਦੇ ਇੱਕ ਬਹੁਤ ਵੱਡੇ ਪ੍ਰੋਫੈਸਰ ਨੇ ਕਿਹਾ ਸੀ ਕਿ ਦੁਨੀਆ ਦੀ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਸਾਨੂੰ ਸਾਡੀ ਜਿਹੜੀ ਆ ਸਾਨੂੰ ਪਤਾ ਬਗੈਰ ਚੱਲ ਰਹੀ, ਜਾਣੀ ਸਾਡੀ ਸੈਟਲਾਈਟ ਸਰਵੇਲੈਂਸ ਇੰਨੀ ਜ਼ਿਆਦਾ। ਭਾਰਤ ਪਾਕ ਜੰਗ ਵਿੱਚ ਮਈ ਵਿੱਚ ਅਸੀਂ ਦੇਖਿਆ ਸੀ ਜਦੋਂ ਦਸ ਜਾਂ ਅੱਠ ਜਹਾਜ਼ ਭਾਰਤ ਦੇ ਸਿੱਟੇ ਗਏ, ਉਹ ਚੀਨ ਦੀਆਂ ਸੈਟਲਾਈਟਸ ਰਾਹੀਂ ਉਹਨਾਂ ਨੇ ਕਿਹਾ ਵੀ ਅਸੀਂ ਉਹਦੇ ਤੇ ਬਹੁਤ ਵੱਡੀ ਅਵੇਅਰਨੈਸ ਜਿਹੜੀ ਪਾਕਿਸਤਾਨ ਦੇ ਸਿਸਟਮ ਵਿੱਚ ਪਾਈ ਸੀ। ਪਰ ਇਹਦਾ ਮਤਲਬ ਫਿਰ ਇੱਕੋ ਹੀ ਹੋ ਸਕਦਾ ਕਿ ਜਿਹੜਾ ਇਹ ਸਫੀਅਰ ਆ, ਜਿਹੜਾ ਵੈਸਟਰਨ ਸਫੀਅਰ ਇਹਨੂੰ ਕਹਿੰਦੇ ਆ ਜਾਂ ਅਮਰੀਕਾ ਦਾ ਆ, ਉਹ ਅਮਰੀਕਾ ਦੇ ਲਈ ਖਾਲੀ ਛੱਡ ਦਿੱਤਾ ਗਿਆ। ਅੱਜ ਅਮਰੀਕਾ ਦੇ ਸਦਰਨ ਕਮਾਂਡ ਦੇ ਹੈੱਡ ਕੋਰੇਲਾ ਉਹਨਾਂ ਦਾ ਨਾਂ ਆ, ਕੋਰੀਆ ਇਦਾਂ ਦਾ ਨਾਂ ਆ, ਉਹਨਾਂ ਨੇ ਕਿਹਾ ਵੀ ਜਿਹੜਾ ਸਾਊਥ ਅਮਰੀਕਾ ਭਰਿਆ ਪਿਆ ਐਲੀਮੈਂਟਸ ਨਾਲ ਔਰ ਚੀਨ ਦੀ ਇਸ ਵੇਲੇ ਡੋਮੀਨੇਸ਼ਨ ਹੈ ਕ੍ਰਿਟੀਕਲ ਐਲੀਮੈਂਟਸ ਦੇ ਵਿੱਚ ਵੀ, ਤੇ ਇਸ ਕਰਕੇ ਉਹਨਾਂ ਨੇ ਜਿਹੜੀ ਹੁਣ ਅਠਾਰਵੀਂ ਸਦੀ ਦੀ ਫੌਜ ਵਾਂਗੂ ਉਹਨਾਂ ਨੇ ਅਸਲੀ ਮਕਸਦ ਫੌਜਾਂ ਦਾ, ਮੈਂ ਇੱਕ ਤੁਹਾਡੇ ਪ੍ਰੋਗਰਾਮ ਤੇ ਕਹਿਣਾ ਚਾਹੁੰਦਾ, ਉਹ ਇਹ ਨਹੀਂ ਸੀਗਾ ਕਿ ਡੈਮੋਕ੍ਰੇਸੀ ਲਿਆਓ, ਇਰਾਕ 'ਚ ਡੈਮੋਕ੍ਰੇਸੀ ਲਿਆਓ, ਲੀਬੀਆ 'ਚ ਡੈਮੋਕ੍ਰੇਸੀ ਲਿਆਓ, ਇਰਾਕ ਆਪਣੇ ਜਿੱਥੇ ਵੀ ਕਿਤੇ ਜਿੱਦਾਂ ਹੁਣ ਵੈਨਜ਼ੂਏਲਾ 'ਚ ਵੀ ਉਹ ਸੀਗਾ। ਇਹ ਹਮੇਸ਼ਾ ਹੀ ਹੁੰਦਾ ਸੀ ਅਠਾਰਵੀਂ ਸਦੀ 'ਚ, ਭਾਵੇਂ ਮੁਗਲ ਸੀ ਭਾਵੇਂ ਕੋਈ ਵੀ ਸੀ, ਉਹ ਲੋਕਲ ਇਲਾਕੇ ਨੂੰ ਜਾ ਕੇ ਲੁੱਟਦੇ ਸੀ। ਖਾਲਸਾ ਸਰਕਾਰੇ ਖਾਲਸਾ, ਇਹਦੇ 'ਚ ਥੋੜ੍ਹੀ ਜਿਹੀ ਫਰਕ ਸੀ, ਉਹਦੇ 'ਚ ਇਹੋ ਜਿਹੀ ਗੱਲਬਾਤ ਨਹੀਂ ਸੀ। ਇਹ ਇਤਿਹਾਸਕ ਤੌਰ ਤੇ ਇਹਨੂੰ ਅਸੀਂ ਝੁਠਲਾ ਨਹੀਂ ਸਕਦੇ, ਪਰ ਉਹਨਾਂ ਨੇ ਲੋਕਲ ਰੈਜ਼ੀਡੈਂਟਸ ਨੂੰ ਵੀ ਲਾਈਫ ਵੀ ਇੰਪਰੂਵ ਕੀਤੀ ਨਾਲ। ਪਰ ਹੁਣ ਦੁਬਾਰਾ ਫੌਜਾਂ ਉਸੇ ਤਰ੍ਹਾਂ ਹੋ ਜਾਣਗੀਆਂ, ਲੁੱਟ ਖੋਹ ਜਿਹੜੀ ਆ, ਤਕੜੀਆਂ ਫੌਜਾਂ ਉਹ ਦੂਜੇ ਮੁਲਕਾਂ ਨੂੰ ਗੁਲਾਮ ਬਣਾਉਣਗੀਆਂ। ਔਰ ਇਹਦੇ 'ਚ ਮੈਂ ਗੱਲ ਦੱਸਦੇ ਹਾਂ, ਸੀਗਾ ਪਹਿਲਾਂ ਵੀ ਇਦਾਂ ਹੀ, ਉੱਨੀ ਸੌ ਨੱਬੇ ਦੇ ਬਾਨਵੇਂ 'ਚ ਰੂਸ ਖਤਮ ਹੋਣ ਤੋਂ ਬਾਅਦ ਇਰਾਕ, ਲੀਬੀਆ, ਸੀਰੀਆ, ਸੀਰੀਆ ਨੂੰ ਕਿੱਦਾਂ ਇਸ ਤਰੀਕੇ ਦੇ ਨਾਲ ਪਹਿਲਾਂ ਸੈਂਕਸ਼ਨਸ ਰਾਹੀਂ ਖਤਮ ਕਰਕੇ ਤੇ ਬਾਹਰੋਂ ਇੱਕ ਜਲਾਨੀ ਅਲਕਾਇਦਾ ਦਾ ਜਿਹੜਾ ਵਾਂਟਡ ਸੀ ਉਹਨੂੰ ਲਿਆ ਕੇ ਉੱਥੇ ਅੱਜ ਪ੍ਰੈਜ਼ੀਡੈਂਟ ਬਣਾਤਾ ਆ। ਭਾਰਤ ਦੇ ਲਈ, ਭਾਰਤ ਵਰਗੇ ਹੋਰ ਜਿਹੜੇ ਟਾਇਰੈਂਟਸ ਆ ਉਹਨਾਂ ਦੇ ਲਈ ਇੱਕ ਲੈਸਨ ਆ। ਇਹ ਕੋਈ ਵੱਡੀ ਗੱਲ ਨਹੀਂ, ਕੱਲ੍ਹ ਨੂੰ ਮੋਦੀ ਵੀ ਇੱਥੇ ਬੰਨ ਬੰਦਾ ਕਹਿੰਦਾ ਫਿਰ ਭਾਰਤ ਕੀ ਕਰੂਗਾ? ਭਾਰਤ ਦੇ ਉਦਾਂ ਹੀ ਕੰਮ ਚੱਲੂਗਾ ਜਿੱਦਾਂ ਅੱਜ ਸਾਰੀਆਂ ਕੋਰਟਾਂ, ਸਾਰੇ ਥਾਣੇ, ਸਾਰੇ ਸ਼ਹਿਰ ਵੈਨੇਜ਼ੁਏਲਾ 'ਚ ਇਦਾਂ ਲੱਗਦਾ ਵੀ ਕੁਝ ਹੋਇਆ ਹੀ ਨਹੀਂ, ਦੂਏ ਦਿਨ ਇੱਕ ਨਵੀਂ ਸਵੇਰ ਆ। ਸੋ ਇਹ ਕੋਈ ਬੜੀ ਗੱਲ ਨਹੀਂ, ਜਿਸ ਤਰ੍ਹਾਂ ਬੀਬੀਸੀ ਨੇ ਮੁਸਲਮਾਨਾਂ ਦੇ ਕਤਲ ਦੇ ਲਈ ਆਪਣੀ ਇੱਕ ਇਨਕੁਆਰੀ ਵਿੱਚ ਮੋਦੀ ਨੂੰ ਠਹਿਰਾਇਆ ਸੀ ਤੇ ਉਹਨੂੰ ਵੀ ਕਿਸੇ ਦਿਨ ਇਹ ਚੱਕਿਆ ਲਿਆ ਜਾਵੇ। ਇਹ ਸਾਰਿਆਂ ਹੀ ਧੱਕੇ ਧਾਕੜਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਔਰ ਇਹ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਆਰਡਰ ਦੇ ਵਿੱਚ ਚੇਂਜ ਆ। ਪ੍ਰੈਜ਼ੀਡੈਂਟ ਟਰੰਪ ਨੇ ਪਨਾਮਾ ਦੇ ਬਾਰੇ ਚੋਣਾਂ ਤੋਂ ਪਹਿਲਾਂ, ਪਨਾਮਾ ਦੇ ਬਾਰੇ ਚੋਣ ਤੋਂ ਬਾਅਦ ਔਰ ਉਸ ਤੋਂ ਬਾਅਦ ਮਦੂਰੋ ਬਾਰੇ ਤੁਸੀਂ ਸਾਰਾ ਦੇਖ ਲਿਆ। ਇਹ ਉਹਨਾਂ ਨੇ ਉਹੀ ਕੀਤਾ ਜੋ ਉਹਨਾਂ ਨੇ ਕਿਹਾ। ਪੀਟਰ ਹੈਗਸਥ ਨੇ ਕਿਹਾ ਵੀ ਵੈਸਟਰਨ ਹੈਮੀਸਫੀਅਰ ਦੇ ਵਿੱਚ ਜਿਹੜੇ ਵਾਰ ਮਿਨਿਸਟਰ ਸੈਕਟਰੀ ਨੇ ਅਮਰੀਕਾ ਦੇ, ਕੋਈ ਰੂਸ ਚੀਨ ਸਾਡੇ ਨਾਲ ਪੰਗਾ ਨਹੀਂ ਲੈ ਸਕਦਾ ਔਰ ਨਾ ਹੀ ਉਹਨਾਂ ਦੀ ਕਪੈਸਿਟੀ ਆ। ਚੀਨ ਨੇ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਆ ਸਾਊਥ ਅਮਰੀਕਾ ਦੇ ਵਿੱਚ, ਉਹ ਸਾਰੀ ਦਾਅ ਤੇ ਲੱਗ ਚੁੱਕੀ ਆ। ਇਹਦਾ ਮਤਲਬ ਇਹ ਨਹੀਂ ਕਿ ਚੀਨ ਕਿਸੇ ਤਰ੍ਹਾਂ ਦੇ ਨਾਲ ਕੋਈ ਡਰਿਆ। ਮੈਨੂੰ ਇਹ ਲੱਗਦਾ ਵੀ ਇਹ ਐਗਰੀਮੈਂਟ ਹੋ ਗਿਆ ਵੀ ਤੁਸੀਂ ਇੱਥੇ ਜੋ ਕਰਨਾ ਕਰੋ, ਅਸੀਂ ਉਹਦੇ ਵਿੱਚ ਸਾਡੇ ਇੰਟਰਸਟ ਜਿਹੜਾ ਅਸੀਂ ਤੇਲ ਚੱਕਦੇ ਆ। ਉਹ ਤੁਸੀਂ ਇੱਕ ਗੱਲ ਯਾਦ ਰੱਖੋ ਕਿ ਜਿਹੜਾ ਵੈਨੇਜ਼ੁਏਲਾ ਆ, ਇਹਦਾ ਤੇਲ ਬਹੁਤ ਹੈਵੀ ਆ। ਇਹ ਸਿਰਫ ਕੈਨੇਡਾ, ਵੈਨੇਜ਼ੁਏਲਾ ਤੇ ਰਸ਼ੀਆ ਦੇ ਕੋਲ ਹੈਵੀ ਕਰੂਡ ਆ। ਇਹ ਦੁਨੀਆ ਦੇ ਵਿੱਚ ਬਹੁਤ ਘੱਟ ਮੁਲਕਾਂ ਦੇ ਕੋਲ ਆ। ਬਾਕੀ ਇੱਕ ਲਾਈਟ ਕਰੂਡ ਹੁੰਦਾ, ਇੱਕ ਉਸ ਤੋਂ ਵੀ ਲਾਈਟ ਹੁੰਦਾ। ਸੋ ਹੈਵੀ ਕਰੂਡ ਸਭ ਤੋਂ ਵਧੀਆ ਮੰਨਿਆ ਜਾਂਦਾ। ਸੋ ਰੂਸ ਜਿਹੜਾ ਆ ਹੈਵੀ ਕਰੂਡ ਵੇਚਦਾ ਸੀ, ਹੁਣ ਹੈਵੀ ਕਰੂਡ ਦਾ ਦੁਨੀਆ ਦਾ ਸਭ ਤੋਂ ਵੱਡਾ ਭੰਡਾਰ ਵੈਨੇਜ਼ੁਏਲਾ ਕੋਲ ਆ। ਸੋ ਰੂਸ ਲਈ ਵੀ ਇਹ ਇੱਕ ਖਤਰੇ ਦੀ ਘੰਟੀ। ਹੁਣ ਭਾਰਤ ਉਹਦੀ ਬਜਾਏ ਸ਼ਾਇਦ ਇੱਥੋਂ ਲਏਗਾ ਤੇਲ ਔਰ ਚੀਨ ਦਾ ਤੇਲ ਜਿਸ ਤਰ੍ਹਾਂ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਉਸੇ ਤਰ੍ਹਾਂ ਦੇ ਨਾਲ ਜਾਏਗਾ।
ਹੂੰ ਹੂੰ ਹੂੰ
ਚੀਨ ਦਾ ਜਿਹੜਾ ਟ੍ਰੇਡ ਡੈਫਿਸਿਟ ਸੁਖਦੇਵ ਭਾਜੀ ਵੈਨੇਜ਼ੁਏਲਾ ਦੇ ਨਾਲ ਦਸ ਬਿਲੀਅਨ ਆ। ਚੀਨ ਦਾ ਅੱਜ ਤੱਕ ਦੁਨੀਆ ਵਿੱਚ ਜੇ ਕਿਸੇ ਨੂੰ ਦਸ ਬਿਲੀਅਨ ਦਾ ਸਮਾਨ ਵੇਚਦਾ ਤੇ ਉਹ ਮੁਲਕ ਚੀਨ ਨੂੰ ਸਿਰਫ ਇੱਕ ਬਿਲੀਅਨ ਦਾ ਹੀ ਵੇਚ ਪਾਉਂਦਾ, ਪਰ ਇਹ ਇਕੱਲਾ ਵੈਨੇਜ਼ੁਏਲਾ ਸੀ ਜਿੱਥੋਂ ਟੈਂਕਰਾਂ ਦੇ ਰਾਹੀਂ ਸਸਤਾ ਤੇਲ ਲਿਜਾ ਕੇ ਚੀਨ ਦਾ ਜਿਹੜਾ ਡੈਫਿਸਿਟ ਆ ਉਹ ਦਸ ਬਿਲੀਅਨ, ਜਾਣੀ ਕਿ ਵੈਨੇਜ਼ੁਏਲਾ ਦਸ ਬਿਲੀਅਨ ਜ਼ਿਆਦਾ ਟ੍ਰੇਡ ਕਰਦਾ ਸੀਗਾ, ਉਹਨਾਂ ਤੋਂ ਜਿਹੜਾ ਸਮਾਨ ਲੈਂਦਾ ਸੀ, ਉਹਦੀ ਜਿਹੜੀ ਸ਼ੋਰਿਟੀ ਗਾਰੰਟੀ ਪ੍ਰੈਜ਼ੀਡੈਂਟ ਟਰੰਪ ਨੇ ਦੇ ਦਿੱਤੀ ਆ। ਇੱਥੋਂ ਵੀ ਕਲੀਅਰ ਹੁੰਦਾ ਵੀ ਮਸਲੇ ਪਹਿਲਾਂ ਹੀ ਬਹਿ ਕੇ ਆਪਸ ਵਿੱਚ ਨਿਬੇੜ ਲਏ ਗਏ ਸਨ। ਪ੍ਰੈਜ਼ੀਡੈਂਟ ਪਿਊਟਿਨ ਨੂੰ ਈਸਟਰਨ ਯੂਰਪ ਦੇ ਵਿੱਚ ਖੁੱਲ੍ਹਾ ਹੱਥ ਮਿਲ ਗਿਆ ਆ। ਕੀ ਚਾਈਨਾ ਤਾਇਵਾਨ ਦੇ ਉੱਪਰ ਹਮਲਾ ਕਰੇਗਾ ਸੁਖਦੇਵ ਭਾਜੀ? ਇਸ ਤੋਂ ਬਾਅਦ ਵੀ ਉਹ ਮੇਰਾ ਹਾਂਜੀ
ਹਾਂਜੀ, ਇਹ ਵੀ ਇਹ ਵੀ ਬਹੁਤ ਵੱਡਾ ਸਵਾਲ ਬਣ ਜਾਂਦਾ। ਸਾਊਥ ਏਸ਼ੀਆ, ਬੰਗਲਾਦੇਸ਼, ਪਾਕਿਸਤਾਨ, ਚਾਈਨਾ ਆਪਸ ਵਿੱਚ ਕਿਸ ਤਰ੍ਹਾਂ ਕਰਨਗੇ? ਦੋ ਚਾਰ ਮਿੰਟ ਆਪਾਂ ਇਹਦੇ 'ਤੇ ਵੀ ਲਾਈਏ, ਕਿਉਂਕਿ ਹਾਲਾਤ ਬੜੇ ਤੇਜ਼ੀ ਨਾਲ ਚੇਂਜ ਹੋ ਰਹੇ ਨੇ। ਸੋ ਸਾਊਥ ਏਸ਼ੀਆ 'ਤੇ ਲੱਗਦਾ ਚਾਈਨਾ ਦਾ ਕੰਟਰੋਲ ਹੋਵੇਗਾ, ਜਿਵੇਂ ਤੁਸੀਂ ਗੱਲ ਕੀਤੀ ਆ, ਅਤੇ ਫਿਰ ਸਰਦਾਰ ਭੁਪਿੰਦਰ ਸਿੰਘ ਜੀ, ਰਸ਼ੀਆ ਯੂਰਪ ਵੱਲ ਨੂੰ ਹੋ ਜਾਏਗਾ ਅਤੇ ਅਮਰੀਕਾ ਫਿਰ ਸਾਰਾ ਸਾਰੀ ਦੁਨੀਆ 'ਤੇ ਸਰਦਾਰੀ ਕਰੇਗਾ। ਖੈਰ, ਆਪਾਂ ਆਪਣੇ ਖਾਲਿਸਤਾਨ ਦੀ ਗੱਲ ਵੀ ਇਹਦੇ ਵਿੱਚ ਕਰ ਲਈ ਦੋ ਚਾਰ ਮਿੰਟਾਂ 'ਚ। ਹਾਂਜੀ।
ਜੀ ਬਿਲਕੁਲ। ਜਿਹੜਾ ਚੀਨ ਆ, ਜੇ ਉਹ ਤਾਇਵਾਨ ਤੇ ਹੀ ਆਪਣਾ ਕੋਈ ਪਾਲਿਸੀ ਇੰਪਲੀਮੈਂਟ ਨਹੀਂ ਕਰ ਸਕਦਾ, ਗਿਆਰਾਂ ਪੁਆਇੰਟ ਇੱਕ ਬਿਲੀਅਨ ਦਾ ਏਡ ਪੈਕੇਜ ਪ੍ਰੈਜ਼ੀਡੈਂਟ ਟਰੰਪ ਨੇ ਹਫਤਾ ਪਹਿਲਾਂ ਅਨਾਉਂਸ ਕੀਤਾ, ਸੋ ਕਿਹੜੇ ਤਰੀਕੇ ਨਾਲ ਫੌਜ ਦੇ ਜਰਨੈਲਾਂ ਨੂੰ ਖਰੀਦੇਗਾ?
ਹੂੰ ਹੂੰ ਹੂੰ
ਕਿਸ ਤਰੀਕੇ ਨਾਲ ਵੈਨੇਜ਼ੁਏਲਾ ਦੀ ਫੌਜ ਦੇ ਜਰਨੈਲਾਂ ਦੇ ਅਕਾਊਂਟ ਵਿੱਚ ਪੈਸੇ ਗਏ, ਉਹਦੇ ਸਿਕਿਉਰਿਟੀ ਚੀਫ ਜਿਹਨੂੰ ਲੋਕਾਂ ਨੇ ਕੁੱਟ-ਕੁੱਟ ਕੇ ਮਾਰਤਾ ਉਹਦੇ ਅਕਾਊਂਟ 'ਚ ਪੈਸੇ ਗਏ, ਕਿਸ ਤਰੀਕੇ ਦੇ ਨਾਲ ਬੱਤੀ ਬੰਦੇ ਕਿਊਬਾ ਦੇ ਉੱਥੇ ਮਾਰੇ ਗਏ ਸਿਕਿਉਰਿਟੀ ਦੇ, ਕਿਸ ਤਰੀਕੇ ਦੇ ਨਾਲ ਕਿਊਬਾ ਦਾ ਸਾਰਾ ਤੇਲ ਵੈਨੇਜ਼ੁਏਲਾ ਤੋਂ ਆਉਂਦਾ ਸੀ ਔਰ ਕਿਊਬਾ ਨਰਸਾਂ, ਡਾਕਟਰ, ਇੰਜੀਨੀਅਰ ਸਪਲਾਈ ਕਰਦਾ ਸੀ, ਜਿੱਥੋਂ ਪੈਸੇ ਆਉਂਦੇ ਸੀ ਕਿਊਬਾ ਨੂੰ।
ਵੈਨਜ਼ੂਏਲਾ ਤੋਂ, ਉਹ ਕਿਸ ਤਰੀਕੇ ਦੇ ਨਾਲ ਹੁਣ ਆਪਣੇ ਘੁੱਟਨਿਆਂ ਤੇ ਟੇਕ ਲਏਗਾ। ਜਿਹੜਾ ਟਰੰਪ ਸਾਹਿਬ ਨੇ ਕਿਹਾ ਵੀ ਉਹਨੇ ਉਹਨੂੰ ਕੁਝ ਕਰਨ ਦੀ ਲੋੜ ਹੀ ਨਹੀਂ, ਉਹ ਆਪ ਹੀ ਪੈਰਾਂ ਵਿੱਚ ਆ ਜਾਏਗਾ। ਸੋ ਇਹ ਪਹਿਲਾਂ ਵੀ ਇਸੇ ਤਰ੍ਹਾਂ ਸੀ ਦੁਨੀਆ, ਪਹਿਲਾਂ ਸਿਰਫ ਕੱਪੜੇ ਪਾ ਕੇ ਪੋਚਵੇਂ ਹਿਊਮਨ ਰਾਈਟਸ ਦੀ ਗੱਲ ਕਰਕੇ ਲੋਕਾਂ ਨੂੰ ਲੁੱਟਿਆ ਜਾਂਦਾ ਸੀ।
ਹੂੰ ਹੂੰ
ਹੁਣ ਬਿਲਕੁਲ ਇਹ ਡਿਕਲੇਅਰ ਹੋ ਗਿਆ ਆ। ਸੋ ਇਹਨੂੰ ਯੂ ਐਨ ਜਿਹੜਾ ਆ, ਉਹ ਇੱਕ ਇੰਪੋਰਟੈਂਟ ਜਿਹੜੀ ਆਰਗੇਨਾਈਜੇਸ਼ਨ ਦੇ ਤੌਰ ਤੇ, ਬੋਗਸ ਆਰਗੇਨਾਈਜੇਸ਼ਨ ਦੇ ਤੌਰ ਤੇ ਸੁਖਦੇਵ ਭਾਜੀ ਸਾਹਮਣੇ ਆਇਆ ਹੈ। ਸੋ ਦੇਖੋ, ਸਤਿਗੁਰੂ ਨੇ ਸਾਨੂੰ ਹਮੇਸ਼ਾ ਹੀ ਕਿਹਾ, ਕੱਲ ਗੁਰਪੁਰਬ ਵੀ ਸੀ ਗੁਰੂ ਦਸਵੇਂ ਪਾਤਸ਼ਾਹ ਦਾ, ਮੇਰਾ ਖਿਆਲ ਪੰਜ ਜਨਵਰੀ ਨੂੰ।
ਹਾਂਜੀ ਹਾਂਜੀ
ਤੋ ਉਹਨਾਂ ਦਾ ਇੱਕੋ ਹੀ ਸੀਗਾ ਵੀ ਜਿਹੜੀ ਆਪਾਂ ਗੱਲ ਵੀ ਕਰਦੇ ਹਾਂ ਵੀ ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲਏ ਹੈ ਨਿਜ ਬਲ ਸੇ ਲਏ ਹੈ। ਸੋ ਨਿਜ ਬਲ ਕੱਲਾ ਹਥਿਆਰਾਂ ਦੇ ਨਾਲ ਹੀ ਨਹੀਂ ਹੁੰਦਾ, ਉਹ ਅਵੇਅਰਨੈਸ ਨਾਲ ਗੱਲ ਕਰਕੇ, ਖੜ ਕੇ ਗੱਲ ਕਰਨੀ। ਜਿੱਦਾਂ ਤਿਆਨਨਮਨ ਸਕੁਏਅਰ ਦੇ ਮੂਹਰੇ ਇੱਕ ਟੈਂਕ ਦੇ ਮੂਹਰੇ ਖੜਾ ਹੋ ਗਿਆ ਸੀ ਇੱਕ ਸਿਟੀਜ਼ਨ ਚਾਈਨਾ ਦਾ, ਇਸੇ ਤਰ੍ਹਾਂ ਦੇ ਨਾਲ ਕੋਈ ਵੀ ਬੰਦਾ ਜਿਹੜਾ ਆਪਣੀ ਅਵੇਅਰਨੈਸ ਨੂੰ ਮਰਨ ਨਹੀਂ ਦਿੰਦਾ, ਜਿਹੜਾ ਆਪਣੇ ਜ਼ਮੀਰ ਨੂੰ ਮਰਨ ਨਹੀਂ ਦਿੰਦਾ, ਜਿਹੜਾ ਉਹ ਕਹਿੰਦਾ ਇਹ ਤਾਹਿਰੇ ਆਹੁਤੀ ਉਸ ਰਿਜ਼ਕ ਸੇ ਮੌਤ ਅੱਛੀ, ਜਿਸ ਰਿਜ਼ਕ ਸੇ ਆਤੀ ਹੋ ਪਰਵਾਜ਼ ਮੇ ਕੁਤਾਹੀ, ਸੋ ਬਾਰ ਪਰਾਈ ਬੈਠਣਾ ਸਾਈਂ ਮੁਝੇ ਨਾ ਦੇ। ਮੈਂ ਇਹ ਗੱਲਾਂ ਕਿਉਂ ਕਰ ਰਿਹਾ? ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜੈ ਸ਼ੰਕਰ ਆ, ਉਹਨੇ ਇਹ ਗੱਲ ਕਹਿਤੀ ਸੀ, ਮੈਂ ਨਹੀਂ ਕਹੀ, ਸੁਖਦੇਵ ਭਾਜੀ ਨੇ ਨਹੀਂ ਕਹੀ, ਕਿ ਦੋ ਸਾਲਾਂ ਦਾ ਕੋਈ ਪਤਾ ਨਹੀਂ ਕੀ ਹੋਣਾ। ਇਹ ਜੈ ਸ਼ੰਕਰ ਜਿਹੜਾ ਕਿ ਭਾਰਤ ਦਾ ਫੋਰਨ ਸੈਕਟਰੀ ਆ ਜਾਂ ਮਿਨਿਸਟਰ ਆ, ਉਹ ਕਹਿ ਰਿਹਾ। ਸੋ ਇਹ ਗੱਲ ਯਾਦ ਰੱਖੋ, ਇਹ ਕਿੱਡੀ ਬੜੀ ਗੱਲ ਆ ਕਿ ਉਹ ਇਹਨੂੰ ਸੀਕ੍ਰੇਟ ਵੀ ਨਹੀਂ ਕਹਿ ਰਿਹਾ, ਪਬਲਿਕ ਕਰੀ ਇਹਨੇ ਜਰਮਨੀ ਵਿੱਚ ਇਹ ਗੱਲ ਕਹੀ ਸੀ। ਔਰ ਇਹ ਹੁਣ ਪੰਥ ਦੇ ਹੱਥ ਆ, ਸਿੱਖ ਕੌਮ ਦੇ ਹੱਥ ਆ ਵੀ ਉਹ ਆਪਣੀ ਇਸ ਡਿਮਾਂਡ ਨੂੰ ਕਿਸੇ ਨਾ ਕਿਸੇ ਮਨੂਵਰ ਦੇ ਰਾਹੀਂ, ਕਿਸੇ ਨਾ ਕਿਸੇ ਮੀਡੀਆ ਦੇ ਵਿੱਚ ਬੈਠ ਕੇ, ਕਿਸੇ ਨਾ ਕਿਸੇ VOTING centre 'ਤੇ, ਭਾਵੇਂ ਉਹ ਬਾਈ ਨੂੰ ਸਿਆਟਲ ਦੇ ਵਿੱਚ ਜਾ ਕੇ, ਕੋਈ ਸਿੱਖ ਇਸ ਗੱਲ ਨੂੰ ਨਾ ਸਮਝੇ ਵੀ ਇਹ ਸਾਡੀ ਧਿਰ ਨਹੀਂ, ਸਾਡੀ ਧਿਰ ਨਹੀਂ, ਇਹ ਪੰਥ ਦੀ ਧਿਰ ਆ।
ਹੂੰ ਹੂੰ ਹੂੰ
ਇਹ ਉਹ ਲੋਹਗੜ੍ਹ ਦੇ ਕਿਲੇ ਵਿੱਚ ਬਾਬੇ ਬੰਦੇ ਬਹਾਦਰ ਦੀ ਕਰੰਸੀ ਜਦੋਂ ਸਿੱਕਾ ਨਾਨਕ ਸ਼ਾਹੀ ਚਲਾਇਆ, ਇਹ ਉਹ ਧਿਰ ਆ ਜਿਹਨੇ ਆ ਕੇ ਦੀਵਾਨ ਸੁੱਚਾਨੰਦ, ਸੂਬਾ ਸਰਹੰਦ ਔਰ ਜਿਹੜਾ ਸ਼ਾਸਨ ਬੇਗ ਤੇ ਬਾਸਨ ਬੇਗ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕੀਤੀ ਸੀ, ਉਹਨਾਂ ਦਾ ਇਨਸਾਫ ਕਰਨ ਲਈ ਸਤਿਗੁਰੂ ਨੇ ਜਿਹੜਾ ਹੁਕਮ ਦਿੱਤਾ ਸੀ ਉਹ ਇਹ ਸੀ ਕਿ ਇਹ ਇਨਸਾਫ ਤਾਂ ਸਾਰੇ ਹੋ ਹੀ ਜਾਣਗੇ, ਉੱਥੇ ਜਾ ਕੇ ਰਾਜ ਚਲਾਉਣਾ ਹੈ, ਸਿੱਕਾ ਚਲਾਉਣਾ, ਬਾਰਾਂ ਕਿਲੇ ਖੜੇ ਕਰਨੇ। ਸੋ ਉਸ ਕਿਲਿਆਂ ਨੂੰ, ਉਸ ਰਾਜ ਨੂੰ, ਉਸ ਸਰਕਾਰੇ ਖਾਲਸਾ ਨੂੰ ਤੁਸੀਂ ਛੋਟੇ-ਛੋਟੇ ਤਰੀਕਿਆਂ ਦੇ ਨਾਲ, ਕੋਈ ਪਟੀਸ਼ਨ ਦੇ ਰਾਹੀਂ, ਕੋਈ ਜਿਹੜਾ ਵੀਰ ਜਿਸ ਤਰੀਕੇ ਦੇ ਨਾਲ ਵੀ ਕਰਦਾ ਹੈ, ਕੋਈ ਈਮੇਲ ਦੇ ਰਾਹੀਂ, ਕੋਈ ਬੋਲ ਕੇ, ਕੋਈ ਛੋਟੇ-ਛੋਟੇ ਕਲਿੱਪ YouTube ਤੇ ਪਾ ਕੇ, ਕੋਈ ਸਾਡੇ ਵਾਂਗੂ ਮੀਡੀਆ ਦੇ ਵਿੱਚ ਗੱਲ ਕਰਕੇ, ਰਾਜ ਦੀ ਗੱਲ ਕਿਸੇ ਇੱਕ ਸਿੱਖ ਦੀ ਗੁਲਾਮ ਨਹੀਂ ਆ ਜਾਂ ਉਹਦੇ ਮਤਹਿਤ ਨਹੀਂ ਆ, ਇਹ ਸਰਬੱਤ ਪੰਥ ਦੀ ਗੱਲ ਆ।
ਬਿਲਕੁਲ ਬਿਲਕੁਲ।
ਔਰ ਜਦੋਂ ਮਿਸ਼ਨ ਦੀ ਏਕਤਾ ਆ, ਉਦੋਂ ਜਾਤੀ ਔਂਕੜਾਂ, ਜਾਤੀ ਹਉਮੈ ਉਹ ਬਹੁਤ ਪਿੱਛੇ ਰਹਿ ਜਾਣੀ। ਜਦੋਂ ਕੌਮ ਇਸ ਚੀਜ਼ ਨੂੰ ਸਮਝ ਜਾਏਗੀ, ਉਦੋਂ ਉਹਨੂੰ ਪਤਾ ਲੱਗ ਜਾਏਗਾ ਧਿਆਨ ਸਿੰਘ ਡੋਗਰੇ ਉਹਨਾਂ ਨੇ ਰਾਜ ਕਿੱਦਾਂ ਖਤਮ ਕੀਤਾ ਸੀ ਕੌਮ ਦੇ ਲਈ। ਜਦੋਂ ਪ੍ਰੈਜ਼ੀਡੈਂਟ ਕੈਨੇਡਾ ਕੈਨੇਡੀ ਕਹਿੰਦੇ ਸੀ, "Ask not What your country can do for you, ask what you can do for your country. ਤੁਸੀਂ ਆਪਣੇ ਮੁਲਕ ਬਣਾਉਣ ਲਈ ਕੀ ਕਰ ਸਕਦੇ ਆ, ਉਹਦਾ ਯੋਗਦਾਨ ਪਾਓ, ਉਸ ਮੀਡੀਆ ਨੂੰ ਸੁਣੋ, ਉਸ ਮੀਡੀਆ ਦੀ ਸਪੋਰਟ ਕਰੋ। ਸੋ ਅੱਜ ਜਦੋਂ ਅਸੀਂ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ, ਅਸੀਂ ਦੁਸ਼ਮਣ ਦੇ ਖੇਮੇ 'ਚ ਬੈਠੇ ਸਿੱਖ ਜਿਹੜੇ ਵੀ ਪੀ ਐਨ ਲਾ ਕੇ ਸੁਣ ਰਹੇ ਆ ਭਰਾ, ਜਿਨ੍ਹਾਂ ਨੇ ਇਸ ਥਾਣਿਆਂ ਵਿੱਚ ਉਹਨਾਂ ਨੌਜਵਾਨ ਸਿੱਖ ਮੁੰਡਿਆਂ ਦੀ ਪਿੰਡਾਂ ਤੋਂ ਉੱਠ ਕੇ ਜਿਹੜੇ ਸੜਕਾਂ ਤੇ ਚਾਰ ਲੱਖ ਦੇ ਕਰੀਬ ਉਹਨਾਂ ਨੇ ਫੜ ਫੜ ਕੇ ਮਾਰੇ। ਜੇ ਤੁਸੀਂ ਚਾਹੁੰਦੇ ਆ ਵੀ ਉਹਨਾਂ ਦੀ ਗੱਲ ਜਿਹੜੀ ਉਸ ਵੇਲੇ ਸਾਹ ਬੰਦ ਹੋਣ ਤੋਂ ਪਹਿਲਾਂ, ਜੇ ਉਹ ਆਖਰੀ ਸਾਹ ਲੈਣ ਤੋਂ ਪਹਿਲਾਂ ਕਿਸੇ ਚੀਜ਼ ਦੀ ਮੰਗ ਰਹੇ ਸੀ ਕਿ ਅੱਜ ਭਾਵੇਂ ਜਾਨ ਵੀ ਚਲ ਜਾਏ, ਕਿ ਕਦੀ ਕੌਮ ਆਪਣਾ ਘਰ ਦੇਖੇਗੀ। ਜੇ ਤੁਸੀਂ ਉਸ ਸੋਚ ਨੂੰ, ਉਸ ਮੰਗ ਨੂੰ, ਉਸ ਖਿੱਚ ਨੂੰ ਪ੍ਰੇਰਿਤ ਹੋ, ਤੇ ਜੇ ਤੁਸੀਂ ਅੱਜ ਢਲ ਵੀ ਗਏ ਹੋ ਆਪਣੀ ਜਵਾਨੀਆਂ ਤੋਂ, ਤੇ ਯਾਦ ਰੱਖੋ ਇਹ ਕੋਈ ਸੌ ਸਾਲ ਪੁਰਾਣੀ ਗੱਲ ਨਹੀਂ, ਇਹ ਹਾਲੇ ਸਾਡੇ ਜੀਵਨ ਕਾਲ ਦੀ ਹੀ ਗੱਲ ਆ।
ਹਾਂਜੀ ਹਾਂਜੀ
ਔਰ ਜਿੰਨਾ ਚਿਰ ਤੱਕ ਇਹ ਇਨਸਾਫ ਜਿਹੜਾ ਅਸੀਂ ਕਿਸੇ ਵੀ ਤਰੀਕੇ ਦਾ ਹੋਰ ਕਿਸੇ ਕੋਰਟ ਤੋਂ ਦੁਨੀਆ ਦੀ ਚੋਂ ਨਹੀਂ ਮੰਗਦੇ ਜਾਂ ਇਹਨਾਂ ਦੀ ਭਾਰਤ ਤੋਂ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ, ਆਪਣੇ ਖਾਲਸਾ ਰਾਜ ਦੀ ਮੰਗ। ਸਾਡੀ ਪੋਲੀਟੀਕਲ ਸੋਵਰਨਿਟੀ ਸਿੱਖਾਂ ਦੀ ਉਹ ਸਟੈਬਲਿਸ਼ ਹੋਣੀ ਚਾਹੀਦੀ ਆ, ਉਹ ਜੀਂਦੀ ਰਹਿਣੀ ਚਾਹੀਦੀ ਆ, ਤੇ ਉਹ ਸਤਿਗੁਰਾਂ ਦਾ ਸਾਡੇ ਨਾਲ ਵਾਅਦਾ ਆ। ਸੋ ਮੈਂ ਇਹ ਗੱਲ ਇਸ ਸਮੇਂ ਦੇ ਵਿੱਚ ਇਸ ਕਰਕੇ ਕਰ ਰਿਹਾ, ਅੱਜ ਸਟੇਟ ਦੀ ਅਣਹੋਂਦ ਹੋਣ ਦੇ ਬਾਵਜੂਦ ਅਸੀਂ ਮੀਡੀਆ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿੰਨਾ ਕੁ ਮੀਡੀਆ ਸਪਸ਼ਟ ਰੂਪ ਦੇ ਉੱਪਰ ਸਿੱਖ ਰਾਜ ਦੀ ਗੱਲ ਕਰਦਾ। ਅਸੀਂ ਆਪਣਾ ਫਰਜ਼ ਜਿਹੜਾ ਭਾਈ ਸੁਖਦੇਵ ਸਿੰਘ ਉਹਨਾਂ ਨੇ ਤੀਹ ਸਾਲ ਤੋਂ ਤੇਰਾਂ ਸੌ ਵੀਹ ਏ ਐਮ ਇੱਕ ਰੇਡੀਓ ਪ੍ਰੋਗਰਾਮ ਤੇ ਚਲਾਇਆ ਲੋਕਲੀ, ਹੁਣ ਅਸੀਂ ਇੱਕ ਨਵਾਂ ਜਿਹੜੀ ਸਾਡੀ ਪਹੁੰਚ ਨੂੰ ਵਧਾਉਣ ਦੇ ਲਈ ਘਰ ਘਰ ਦੇ ਵਿੱਚ ਇਹ ਗੱਲ ਪਹੁੰਚਾਉਣ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਆਪਣੇ ਲਿਮਟਿਡ ਰਿਸੋਰਸਸ ਨਾਲ ਕਰਦੇ ਹਾਂ। ਸੋ ਦੁਬਾਰਾ ਮੈਂ ਕਹੂੰਗਾ, ਤੁਸੀਂ ਜਦੋਂ ਇਹਨੂੰ ਸਬਸਕ੍ਰਾਈਬ ਕਰਦੇ ਆ, ਇਹਨੂੰ ਗਾਂਹ ਸ਼ੇਅਰ ਕਰਦੇ ਆ, ਤੁਸੀਂ ਵੀ ਪੰਥ ਦੀ ਇਸ ਗੱਲ ਨੂੰ ਗਾਂਹ ਫੈਲਾਉਂਦੇ ਆ ਔਰ ਖੁਦ ਵੀ ਕਰੋ।
ਜੀ ਜੀ ਸਰਦਾਰ ਭੁਪਿੰਦਰ ਸਿੰਘ ਜੀ, ਬੇਸ਼ੱਕ ਤੁਸੀਂ ਦੱਸਿਆ ਕਿ ਰੇਡੀਓ ਆਪਾਂ ਕਰਦੇ ਆ ਰਹੇ ਹਾਂ ਉਨੱਤੀ ਤੀਹ ਸਾਲ ਤੋਂ, ਹੁਣ ਆਪਾਂ ਇਸ ਮਾਧਿਅਮ ਰਾਹੀਂ ਗੱਲਬਾਤ ਕਰਿਆ ਕਰਾਂਗੇ। ਸੋ ਹੋ ਸਕਦਾ ਇਸ ਵੀਡੀਓ ਵਿੱਚ ਸਾਡੇ ਵਿੱਚ ਕੁਝ ਖਾਮੀਆਂ ਵੀ ਹੋਣਗੀਆਂ, ਕਿਉਂਕਿ ਆਪਾਂ ਯੂਜ਼ ਟੂ ਹੈਗੇ ਰੇਡੀਓ ਵਾਸਤੇ। ਹਾਂਜੀ, ਸੋ ਸਾਡੇ ਸਰੋਤੇ ਦਰਸ਼ਕ ਇਸ ਗੱਲ ਨੂੰ ਥੋੜ੍ਹਾ ਸਾਨੂੰ ਮਾਫ ਕਰਿਓ, ਸਾਡਾ ਸਿਸਟਮ ਥੋੜ੍ਹਾ ਸੈਟਅਪ ਹੋ ਰਿਹਾ। ਅਸੀਂ ਆਉਣ ਵਾਲੇ ਦਿਨਾਂ 'ਚ ਇਸ ਨੂੰ ਹੋਰ ਵੀ ਜਾਰੀ ਰੱਖਾਂਗੇ। ਆਈ ਪੀ ਟੀ ਵੀ ਵੀ ਹੈ, ਅੱਜ ਦੀ ਆਵਾਜ਼ ਟੋਰਾਂਟੋ YouTube ਹੈ ਅਤੇ ਅੱਜ ਦੀ ਆਵਾਜ਼ ਟੋਰਾਂਟੋ ਫੇਸਬੁੱਕ ਵੀ ਆ। ਵੱਖ-ਵੱਖ ਚੈਨਲ 'ਤੇ ਦੇਖ ਸਕਦੇ ਹੋ। ਹੈ ਮੰਗ ਸਮੇਂ ਦੀ ਖਾਲਸਾ ਵੈ ਕਰੋ ਵਿਚਾਰਾਂ, ਕੌਮ ਜੂਝਦੀ ਅਣਖ ਲਈ ਲਓ ਇਸ ਦੀਆਂ ਸਾਰਾਂ। ਅਸੀਂ ਆਪਣੇ ਪੰਥ ਪੰਜਾਬ ਦੀ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਰਨ ਲਈ ਵਚਨਬੱਧ ਸੀ ਅਤੇ ਰਹਾਂਗੇ। ਸਾਡਾ ਜਿਹੜਾ ਟੋਰਾਂਟੋ ਦਾ ਹੀ ਇੱਕ ਕਹਿ ਲਓ ਵੀ ਸਾਰਾ ਕੁਝ ਉਪਰਾਲਾ ਹੈਗਾ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਦੇਗ ਤੇਗ ਫਤਿਹ, ਪੰਥ ਕੀ ਜੀਤ ਬਿਰਦ ਕੀ ਪੈਜ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਰੋਜ਼ ਅਸੀਂ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਅਤੇ ਅਸੀਂ ਇਹ ਵੀ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਾਂ ਨੂੰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਬੰਦੇ ਵਿਅਕਤੀ ਅੱਗੇ ਨਹੀਂ ਝੁਕਣਾ ਚਾਹੀਦਾ। ਖਾਲਸਾ ਰਾਜ ਦੀ ਪ੍ਰਾਪਤੀ ਲਈ ਵੀ ਸਾਨੂੰ ਉੱਦਮ ਉਪਰਾਲੇ ਕਰਦੇ ਰਹਿਣਾ ਚਾਹੀਦਾ। ਸੋ ਆਪਾਂ ਫਿਰ ਵੀ ਮਿਲਦੇ ਹਾਂ, ਫਤਿਹ ਸਾਂਝੀ ਕਰੀਏ। ਕੋਈ ਇੱਕ ਮਿੰਟ 'ਚ ਗੱਲ ਕੋਈ ਹੋਰ ਹੈਗੀ ਹੋਈ ਆਪਾਂ ਕਰ ਸਕਦੇ ਹੋ, ਸਰਦਾਰ ਭੁਪਿੰਦਰ ਸਿੰਘ ਜੀ?
ਜੀ ਸੁਖਦੇਵ ਭਾਜੀ, ਮੈਂ ਜਿਹੜਾ ਤੁਸੀਂ ਗੱਲ ਦਾ ਥੀਮ ਰੱਖਿਆ ਸੀਗਾ, ਉਹ ਉਹਨੂੰ ਮੈਂ ਜੇ ਕਨਕਲੂਜਨ ਕਰਨ ਦੀ ਕੋਸ਼ਿਸ਼ ਕਰਦਾ, ਉਹ ਇਹ ਆ ਕਿ ਦੁਨੀਆ ਦੇ ਬਦਲ ਰਹੇ ਆਰਡਰ ਦੇ ਵਿੱਚ ਇੱਥੇ ਇੰਪੀਰੀਅਲਿਜ਼ਮ ਤੇ ਕਲੋਨੀਅਲਿਜ਼ਮ ਦੁਬਾਰਾ ਸ਼ੁਰੂ ਹੋਣ ਲੱਗਾ ਆ।
ਹੂੰ ਹੂੰ
ਉੱਥੇ ਦੁਨੀਆ ਦੀਆਂ ਪਾਵਰਾਂ ਜਿਹੜੀਆਂ, ਜਿਨ੍ਹਾਂ ਨੇ ਮੁਲਕ ਬਣਾਏ ਸੀ, ਇੰਡੀਆ, ਪਾਕਿਸਤਾਨ ਜਾਂ ਆਟੋਮਨ ਅੰਪਾਇਰ ਨੂੰ ਤੋੜ ਕੇ ਫਸਟ ਵਰਲਡ ਵਾਰ ਤੋਂ ਬਾਅਦ ਕੋਈ ਬੱਤੀ ਤੇਤੀ ਮੁਸਲਮਾਨ, ਸਾਊਦੀ ਅਰਬ, ਇਰਾਕ, ਇਰਾਨ ਕੁਛ ਨਹੀਂ ਹੁੰਦਾ ਸੀ, ਸੌਰੀ ਇਰਾਨ ਸੀਗਾ, ਇਰਾਕ, ਜਾਰਡਨ, ਜੂਡਨ, ਇਹ ਮੁਲਕ ਬਣਾਏ ਸਨ। ਇਹ ਨਵੀਆਂ ਲਾਈਨਾਂ ਖਿੱਚੀਆਂ ਗਈਆਂ ਸੀ। ਅੱਜ ਦੁਨੀਆ ਦੁਬਾਰਾ ਉਸ ਦਹਾਨੇ ਤੇ ਆ ਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਕਸਪਲੋਇਟੇਸ਼ਨ ਹੋਈ ਆ ਪੰਜਾਬ ਦੇ ਲੋਕਾਂ ਦੀ, ਉਹਨਾਂ ਦੀ ਮਾਈਗ੍ਰੇਸ਼ਨ ਕਰਾਈ ਗਈ ਆ ਧੱਕੇ ਦੇ ਨਾਲ। ਉੱਨੀ ਸੌ ਸੰਤਾਲੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਤੋਂ ਵੀ ਬਾਹਰ ਬਿਠਾਏ ਗਏ ਆ ਦੂਰ ਦੂਰ, ਤਾਂ ਕਿ ਕਦੀ ਵੀ ਇੱਕ ਇਕਸਾਰਤਾ ਨਾ ਹੋ ਸਕੇ। ਔਰ ਪੰਜਾਬ ਦੇ ਵਿੱਚ ਜਿਹੜੀ ਐਜੀਟੇਸ਼ਨਸ ਚੱਲਦੇ ਆ, ਕਦੀ ਧਾਰਮਿਕ ਜਿਹੜੇ ਪੋਲੀਟੀਕਲ ਪ੍ਰਿਜ਼ਨਰਸ ਆ, ਉਹਦੇ ਲਈ ਉਹ ਸਾਰੇ ਜਿਹੜੇ ਆ ਕਲਮੀਨੇਟ ਹੋਣਗੇ। ਔਰ ਇਸ ਸਮੇਂ ਦੇ ਉੱਪਰ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਇਸ ਗੱਲ ਨੂੰ ਲੋਕਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜੀ। ਸੋ ਅੱਜ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਫਿਰ ਜਿੱਦਾਂ ਜਿੱਦਾਂ ਆਪਾਂ ਇਹਦੇ ਮੋਰ ਯੂਜ਼ ਟੂ ਹੋਵਾਂਗੇ ਤੇ ਹੋਰ ਵੀ ਜਿਹੜੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ Thank you ਜੀ। ਆ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।